ਬੜੀ ਖੁਸ਼ੀ ਹੋਈ ਹੈ। ਇਹ ਗੁਰੂ ਨਾਨਕ ਦਾ ਦਰਬਾਰ ਹੈ। ਸੰਤਾਂ ਨੇ, ਬਾਬਾ ਰਾਜਾ ਸਿੰਘ ਉਹਨਾਂ ਨੇ ਬੜੀ ਕਿਰਪਾ ਕੀਤੀ ਹੈ, ਇੱਥੇ ਆ ਕੇ ਇੱਕ ਚੌਂਕੜੇ akhand path ਕੀਤਾ। ਸੁਣਿਆ ਜ਼ਰੂਰ ਸੀ, ਪਰ ਇਸ ਤਰ੍ਹਾਂ ਕਰਦੇ ਕੋਈ ਸੱਜਣ ਵੇਖੇ ਨਹੀਂ ਸੀ। ਤਾਂ ਇਹ ਉੱਦਮ ਤੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਦਵਾਉਂਦੇ ਨੇ। ਇਹਨਾਂ ਕੋਲੋਂ ਹੀ ਸਾਨੂੰ ਖਵਾਇਆ ਕਿ ਮੇਰਾ ਇੱਥੇ ਆ ਕੇ ਜੀ ਕਰਦਾ ਮੈਂ akhand path ਕਰਾਂ, ਤੇ ਸਾਨੂੰ ਇਹ ਉੱਦਮ ਦਿੱਤਾ, ਇਹ ਕਰਵਾਇਆ। ਕਰਨ ਵਾਲੇ ਵੀ ਉਹ ਆਪ ਹੀ ਨੇ, ਕਰਵਾਉਣ ਵਾਲੇ ਵੀ ਉਹ ਆਪ ਹੀ ਨੇ। ਪਰ ਬੜਾ ਚੰਗਾ ਲੱਗਦਾ ਇਸ ਚੀਜ਼ ਨਾਲ। ਇੱਕ ਸਾਨੂੰ ਇਹ ਵੀ ਖੁਸ਼ੀ ਹੁੰਦੀ ਹੈ, ਗੁਰੂ ਨਾਨਕ ਦਾ ਪੰਥ ਹੋਏ, ਹੁਣੇ ਸੂਬਾ ਜੀ ਗੱਲ ਕਰਦੇ ਸੀ, ਗੁਰਬਾਣੀ ਹੋਏ, ਗੁਰੂ ਨਾਨਕ ਦਾ ਪੰਥ ਹੋਏ ਜਿਹੜਾ ਲੀਕਾਂ ਮਿਟਾ ਦਿੰਦਾ। ਜਿਹੜੀਆਂ ਧਰਮ ਦੀਆਂ ਲੀਕਾਂ ਪਈਆਂ ਨੇ ਨਾ, ਜਿਹੜੀ ਲੜਾਈ ਹੁੰਦੀ ਹੈ, ਧਰਮ ਲੜਾਈ ਵੀ ਕਰਾਉਂਦਾ, ਧਰਮ ਮਿਲਾਉਂਦਾ ਵੀ ਹੈ। ਗੁਰੂ ਨਾਨਕ ਦਾ ਧਰਮ ਉਹ ਹੈ ਜਿਹੜਾ ਮਿਲਾਉਂਦਾ, ਜਿਹੜਾ ਲੜਾਈ ਨਹੀਂ ਪਾਉਂਦਾ। ਹੁਣੇ ਹੀ ਸੰਤਾਂ ਨੇ ਗੱਲ ਕੀਤੀ ਸੀ ਅਰਦਾਸ ਵਿੱਚ ਵੀ, ਹਿੰਦੁਸਤਾਨ ਪਾਕਿਸਤਾਨ ਦੀ ਲੜਾਈ ਲੱਗੀ ਹੈ। ਉਸ ਲੜਾਈ 'ਚ ਵੀ ਤੁਸੀਂ ਵੇਖਿਆ ਕਿ ਲੋਕਾਂ ਨੇ ਧਰਮ ਨੂੰ ਜੋੜਿਆ। ਪਰ ਇਹ ਧਰਮ ਉਹ ਹੈ, ਸਾਰੀ ਗੁਰਬਾਣੀ 'ਚ ਤੁਸੀਂ ਦੇਖ ਲਓ, ਜੇ ਕੋਈ ਮੁਸਲਮਾਨ ਹੈ, ਉਹਨਾਂ ਨੇ ਹੁਕਮ ਕੀਤਾ ਕਿ ਮੁਸਲਮਾਨ ਜੇ ਅਖਵਾਉਣਾ ਤੇ ਮੋਮ ਦਿਲ ਹੋ ਜਾ, ਆਪਣੇ ਆਪ ਨੂੰ ਗਵਾ ਦੇ, ਕਰਤੇ ਨੂੰ ਪਾ ਲਾ, ਫਿਰ ਤੂੰ ਮੁਸਲਮਾਨ ਬਣ ਜਾਏਗਾ। ਨਾ ਉਹਨਾਂ ਨੇ ਕਿਸੇ ਹਿੰਦੂ ਨੂੰ ਆਖਿਆ ਕਿ ਤੂੰ ਅੰਮ੍ਰਿਤ ਛਕ ਲਾ, ਨਾ ਉਹਨਾਂ ਕਿਸੇ ਮੁਸਲਮਾਨ ਨੂੰ ਆਖਿਆ। ਜੇ ਬਾਬਾ ਮਰਦਾਨਾ ਜੀ ਨਾਲ ਰਹੇ ਨੇ, ਉਹਨਾਂ ਨੂੰ ਕੋਈ ਅੰਮ੍ਰਿਤ ਨਹੀਂ ਸੀ ਛਕਾਇਆ, ਉਹਨਾਂ ਨੂੰ ਕੋਈ ਸਿੱਖ ਨਹੀਂ ਸੀ ਬਣਾ ਲਿਆ। ਸੋ ਇਹ ਲੀਕਾਂ ਸਾਡੇ ਸਿੱਖਾਂ ਦੇ ਵਿੱਚ ਵੀ, ਛੋਟੀ ਜਿਹੀ ਸੰਸਥਾ ਵਿੱਚ ਸਿੱਖਾਂ ਵਿੱਚ ਵੀ ਪੈਂਦੀਆਂ ਰਹਿੰਦੀਆਂ ਨੇ। ਸਾਡੀ ਗੁਰੂ ਨਾਨਕ ਦੇ ਸਿੱਖ ਹੁੰਦਿਆਂ ਹੋਇਆਂ, ਗੁਰੂ ਗੋਬਿੰਦ ਸਿੰਘ ਦੇ ਸਿੱਖ ਹੁੰਦਿਆਂ ਹੋਇਆਂ, ਇਹ ਜੀ ਕਰਦਾ ਕਿ ਇਹ ਲੀਕਾਂ ਮਿਟੀ ਜਾਣ, ਇਹ ਲੀਕਾਂ ਨਾ ਰਹਿਣ। ਕੋਈ ਨੀਲਾ ਪਾਉਂਦਾ, ਕੋਈ ਸਤਿ ਸ੍ਰੀ। ਸੋ ਸਾਨੂੰ ਇਹ ਖੁਸ਼ੀ ਹੁੰਦੀ ਹੈ ਕਿ ਸਾਡੇ ਵੀਰ ਸਾਧੂ ਸੰਤ ਗਿਆਨੀ ਜੀ ਬਾਬਾ ਜੀ ਸਾਡੇ ਕੋਲ ਆਉਂਦੇ ਨੇ, ਸਾਡੇ ਕੋਲ ਕੋਈ ਵੀ ਅਰਦਾਸ ਕਰਦੇ ਨੇ। ਅਰਦਾਸ ਤਾਂ ਅਸੀਂ ਉਹ ਇੱਕ ਪਰਮਾਤਮਾ ਕੋਲ ਕਰਦੇ ਹਾਂ। ਕੋਈ 10 ਦਾ ਲੈਂਦਾ, ਕੋਈ 12 ਦਾ ਨਾਂ ਲੈਂਦਾ, ਉਹ ਪਰਮਾਤਮਾ ਤਾਂ ਆਪਣੇ ਸਾਰਿਆਂ 'ਚ ਹੀ ਬੈਠਾ। ਇਹ ਅਸੀਂ ਪੂਜਦੇ ਸਿਰਫ ਉਹਨਾਂ ਨੂੰ ਆ ਜਿਨ੍ਹਾਂ ਨੇ ਇੱਕ ਮੰਨ ਲਿਆ, ਜਿਨ੍ਹਾਂ ਨੇ ਇਹ ਦੇਖ ਲਿਆ, ਜਿਨ੍ਹਾਂ ਨੇ ਇੱਕ ਦੇਖ ਲਿਆ, ਉਹ ਪੂਜਣਯੋਗ ਹੋ ਗਏ। ਉਹ ਤਾਂ ਗਿਣਤੀ ਤਾਂ ਕੋਈ ਹੈ ਹੀ ਨਹੀਂ। ਤੁਸੀਂ ਹੁਣੇ ਸ਼ਲੋਕ ਸੁਣਦੇ ਸੀ ਨਾ ਨੌਵੇਂ ਪਾਤਸ਼ਾਹ ਦੇ, ਸੁੱਖ ਦੁੱਖ ਜੇ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਜੇ ਤੁਹਾਡਾ ਜੀਵਨ ਇੱਥੇ ਹੈ ਤਾਂ ਭਗਵਾਨ ਤਾਂ ਕੋਈ ਵੀ ਬਣ ਜਾਵੇ, ਕਿਤੇ ਵੀ ਬਣ ਜਾਵੇ। ਇਹ ਸੱਚ ਪਾਤਸ਼ਾਹ ਦੀ ਬਾਣੀ ਹੈ। ਉਹ ਭਗਵਾਨ ਨਾ ਹਿੰਦੂ 'ਚ, ਨਾ ਮੁਸਲਮਾਨ 'ਚ, ਨਾ ਸਿੱਖਾਂ 'ਚ, ਸਾਡਾ ਜੀਵਨ ਉੱਚਾ ਹੋਵੇ। ਸੋ ਇਹ ਕੋਸ਼ਿਸ਼ ਕਰਦੇ ਰਹੀਦਾ ਕਿ ਅਸੀਂ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ, satguru ram singh ਦੇ ਦੱਸੇ ਹੋਏ ਰਸਤੇ ਤੇ ਚੱਲਦੇ ਰਹੀਏ। ਸੋ ਸੰਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਆਉਣ ਨਾਲ ਅਸੀਂ ਫਿਰ ਇਕੱਠੇ ਹੋਏ ਹਾਂ। ਇਹ ਸੁਭਾਗਾ ਦਿਨ ਆਇਆ, ਇਹ ਹਰਜਸ ਹੋਇਆ, ਇਹ ਸਾਡੇ ਸਾਰਿਆਂ ਦੇ ਹੀ ਧੰਨ ਭਾਗ ਨੇ ਕਿ ਜਿਨ੍ਹਾਂ ਨੇ ਇਹ ਹਰਜਸ ਰਲ ਮਿਲ ਕੇ ਕੀਤਾ।
ਇੱਕ ਵਾਰੀ ਮੇਰਾ ਜੀ ਕਰਦਾ ਉਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਮੈਂ ਨਮਸਕਾਰ ਕਰ ਲਵਾਂ, ਜਿਨ੍ਹਾਂ ਦੇ ਕੀਤੇ, ਜਿਨ੍ਹਾਂ ਦੇ ਲਾਏ ਹੋਏ ਅਸੀਂ ਇਹ ਲੱਗੇ ਹਾਂ, ਜਿਨ੍ਹਾਂ ਦੇ ਲਾਏ ਹੋਏ ਗੁਰਬਾਣੀ ਨਾਲ ਜੁੜੇ ਹਾਂ, ਜਿਨ੍ਹਾਂ ਦੇ ਲਾਏ ਹੋਏ ਨਾਮ ਨਾਲ ਜੁੜੇ ਹਾਂ, ਕਿਉਂਕਿ ਪਰਮਾਤਮਾ ਘਟ ਘਟ ਵਿੱਚ ਵਸਦਾ ਹੋਇਆ ਵੀ ਕਿਸੇ ਦੇ ਰਾਹੀਂ ਆ ਕੇ ਇਹ ਕਰਾਉਂਦਾ। ਭਾਵੇਂ ਉਹ ਗੁਰੂ ਨਾਨਕ ਦੇ ਰੂਪ ਵਿੱਚ ਆਉਂਦਾ, ਭਾਵੇਂ ਭਗਵਾਨ ਰਾਮ ਦੇ, ਭਾਵੇਂ ਭਗਵਾਨ ਕ੍ਰਿਸ਼ਨ ਦੇ, ਉਹ ਵੱਖੋ ਵੱਖਰੇ ਰੂਪ ਸਾਰੇ ਹੀ ਉਹਦੇ ਨੇ, ਉਹ ਦੋ ਕਦੀ ਹੁੰਦਾ ਹੀ ਨਹੀਂ, ਉਹ ਜੁਗੋ ਜੁਗ ਇੱਕੋ ਏ। ਪਰ ਉਹ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਵਾਰੀ ਨਮਸਕਾਰ ਕਰਨ ਨੂੰ ਜੀ ਕਰਦਾ, ਜਿਨ੍ਹਾਂ ਸਾਡੇ ਵਰਗਿਆਂ ਤੋਂ ਵੀ ਇਹ ਸੇਵਾ ਲਈ ਹੈ। ਇੱਕ ਵਾਰੀ ਬੜੇ ਪਿਆਰ ਨਾਲ ਆਖੀਏ, ਧੰਨ satguru jagjit singh ji. ਸਤਿ ਸ੍ਰੀ ਅਕਾਲ।